ਪੰਜਾਬ ਪੁਲਿਸ ਨੇ ਜੈਪਾਲ ਭੁੱਲਰ ਦੀ ਤਰਜ਼ ਤੇ ਜਿਹੜਾ ਯੂਪੀ 'ਚ ਜਾ ਕੇ ਇਹਨਾਂ ਤਿੰਨ ਨੌਜਵਾਨਾਂ, ਸਿੱਖ ਨੌਜਵਾਨਾਂ ਦਾ ਮੁਕਾਬਲਾ ਕੀਤਾ ਹੈ। ਅੱਜ ਅਸੀਂ ਤਿੰਨੋਂ ਜਗ੍ਹਾ ਤੇ ਸਸਕਾਰ ਦੇ ਉੱਪਰ ਜਾ ਕੇ ਆਏ ਹਾਂ। ਅਸੀਂ ਰਵਿੰਦਰ ਸਿੰਘ ਦੇ ਘਰੇ ਪਿੰਡ ਅਗਵਾਨ ਸ਼ਮਸ਼ਾਨ ਘਾਟ 'ਚ ਗਏ ਹਾਂ। ਹੁਣ ਅਸੀਂ ਸਹੂਰ ਪਿੰਡ ਦੇ ਵਿੱਚ ਜਿਹੜਾ ਨੌਜਵਾਨ ਜਸਨਪ੍ਰੀਤ ਸਿੰਘ ਹੈ, ਅਸੀਂ ਉਹਦੀ ਸਿਵੇ ਦੇ ਕੋਲ ਖੜ੍ਹੇ ਹਾਂ। ਵੇਖਣ ਵਾਲੀ ਚੀਜ਼ ਇਹ ਹੈਗੀ ਹੈ, ਜਦੋਂ ਜੈਪਾਲ ਭੁੱਲਰ ਦਾ ਇਹਨਾਂ ਨੇ ਕਲਕੱਤਾ 'ਚ ਇਨਕਾਊਂਟਰ ਕੀਤਾ ਸੀ, ਉਦੋਂ ਮੈਂ ਹਾਈ ਕੋਰਟ 'ਚ ਕੋਰਟ ਨੂੰ ਦੱਸਿਆ ਸੀ ਕਿ ਕੰਟੈਕਟ ਫਾਇਰਿੰਗ ਦਾ ਕੇਸ ਹੈ। ਜਿਹੜੀ AK-47 ਹੈ, ਜਦੋਂ ਬੰਦਾ ਕਲੋਜ਼ ਰੇਂਜ ਵਿੱਚ ਹੁੰਦਾ ਹੈ ਤੇ ਜਦੋਂ ਉਹਦੇ ਨਾਲ ਸ਼ੂਟ ਕੀਤਾ ਜਾਂਦਾ ਹੈ, ਉਹਦਾ ਜਿਹੜਾ ਐਂਟਰੈਂਸ ਪੁਆਇੰਟ ਹੈ ਬਿਲਕੁਲ ਛੋਟਾ ਹੁੰਦਾ ਹੈ, ਜਿਹੜਾ ਐਗਜ਼ਿਟ ਪੁਆਇੰਟ ਹੁੰਦਾ ਵੱਡਾ ਹੁੰਦਾ ਹੈ। ਇਵੇਂ ਹੀ ਇਹਨਾਂ ਤਿੰਨਾਂ ਨੌਜਵਾਨਾਂ ਦੇ, ਖਾਸ ਤੌਰ ਤੇ ਜਿਹੜਾ ਜਸ਼ਨਪ੍ਰੀਤ ਸਿੰਘ ਹੈ, ਇਹਦੀ ਤਾਂ ਕੋਈ ਗੋਲੀ ਲੱਗੀ ਨਹੀਂ ਹੈਗੀ, ਤੁਹਾਨੂੰ ਫੋਟੋ ਸ਼ੇਅਰ ਕਰਾਂਗੇ, ਤੇ ਇਹਦਾ ਗਲ ਘੁੱਟ ਕੇ ਇਹਨੂੰ ਮਾਰਿਆ ਗਿਆ ਹੈ। ਐਵੇਂ ਜਿਹੜਾ ਰਵਿੰਦਰ ਸਿੰਘ ਹੈ, ਜਿਹਦੇ ਅਸੀਂ ਪਿੱਛੇ ਸ਼ਮਸ਼ਾਨ ਘਾਟ 'ਚ ਸੰਸਕਾਰ ਤੇ ਜਾ ਕੇ ਆਏ ਹਾਂ, ਉਹਦੀ ਵੀ ਧੌਣ ਦੇ ਉੱਪਰ ਸਾਡੇ ਕੋਲ ਫੋਟੋਗ੍ਰਾਫੀ ਹੈਗੀ ਹੈ, ਧੌਣ ਨੂੰ ਕੁੱਟਿਆ ਗਿਆ ਹੈ ਤੇ ਇੱਕ ਗੋਲੀ ਉਹਦੇ ਕਲੋਜ਼ ਰੇਂਜ ਤੋਂ ਮਾਰੀ ਗਈ ਹੈ। ਤੇ ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਜਿਹੜਾ ਦਾਅਵਾ ਕਰ ਰਹੀ ਹੈ, ਉਹ ਬਿਲਕੁਲ ਝੂਠਾ ਹੈਗਾ ਹੈ। ਇਹਨਾਂ ਨੌਜਵਾਨਾਂ ਨੂੰ ਪਹਿਲੇ ਫੜਿਆ ਗਿਆ ਹੈ, ਫੜ ਕੇ ਨੇੜਿਓਂ ਇਹਨਾਂ ਨੂੰ ਸ਼ੂਟ ਕੀਤਾ ਗਿਆ ਹੈ। ਤੇ ਹਿੰਦੁਸਤਾਨ ਦਾ ਕਾਨੂੰਨ ਜਿਹੜਾ ਹੈ, ਉਹਦਾ ਆਰਟੀਕਲ 21 ਕਹਿੰਦਾ ਹੈ, "No person shall be deprived from his life except duly procedure established by the law." ਕਾਨੂੰਨ ਕਹਿੰਦਾ ਕਿਸੇ ਵੀ ਬੰਦੇ ਦੀ ਕੋਈ ਜਾਨ ਨਹੀਂ ਲੈ ਸਕਦਾ ਬਿਨਾਂ ਕਾਨੂੰਨੀ ਪ੍ਰੋਸੀਜਰ ਦੇ। ਸੋ ਜਿਹੜੇ ਸਿੱਖ ਕੌਮ ਹੈ, ਉਹਨਾਂ ਦਾ ਆਰਟੀਕਲ 21 ਜਿਹੜਾ ਵਾ, ਇੱਥੋਂ ਦੀ ਹਿੰਦੁਸਤਾਨ ਦੀ ਹਕੂਮਤ ਨੇ ਟਰਮੀਨੇਟ ਕਰ ਦਿੱਤਾ ਹੈ। ਇਹ ਐਵੇਂ ਲੱਗਦਾ ਹੈ ਕਿ ਸਿੱਖਾਂ ਤੇ ਲਾਗੂ ਨਹੀਂ ਹੁੰਦਾ ਹੈ। ਤੁਸੀਂ ਦੇਖਿਆ ਹੈ ਕਿ ਸਮਝੌਤਾ ਐਕਸਪ੍ਰੈਸ ਦੇ ਵਿੱਚ RSS ਦੇ ਟੈਰਰ ਵਿੰਗ ਨੇ 68 ਮੁਸਲਮਾਨਾਂ ਨੂੰ ਮਾਰਿਆ ਹੈ। ਉਹਦੇ 'ਚ ਕਿੱਡਾ ਵੱਡਾ RDX use ਕੀਤਾ ਹੈ। ਕਿਸੇ ਦਾ ਇਹਨਾਂ ਨੇ ਇਨਕਾਊਂਟਰ ਕੀਤਾ ਹੈ? ਫਿਰ ਗ੍ਰਾਹਮ ਸਟੇਨਸ, ਦੋ ਛੋਟੇ ਬੱਚਿਆਂ ਨਾਲ ਓਪਨ ਜੀਪ 'ਚ ਇਹ RSS ਦੇ ਵਿੰਗ ਨੇ ਮਾਰਿਆ ਹੈ, ਉਹਦਾ ਇਹਨਾਂ ਨੇ ਇਨਕਾਊਂਟਰ ਕੀਤਾ ਹੈ? ਮਾਲੇਗਾਂਵ ਦੇ ਵਿੱਚ ਇਹਨਾਂ ਨੇ ਬੰਬ ਧਮਾਕੇ ਕੀਤੇ ਨੇ, ਜਿਹੜੀ ਸਭ ਤੋਂ ਪਵਿੱਤਰ ਜਗ੍ਹਾ ਸੀ ਰਾਜਸਥਾਨ ਦੇ ਵਿੱਚ ਮੁਸਲਮਾਨਾਂ ਦੀ, ਉੱਥੇ ਬੰਬ ਧਮਾਕੇ ਹੋਏ ਨੇ ਅਜਮੇਰ ਸ਼ਰੀਫ ਦੇ ਵਿੱਚ। ਤੇ ਸਿੱਖਾਂ ਦੀ ਤਕਰੀਬਨ 1984 ਦੇ ਵਿੱਚ ਇਸੇ ਸਟੇਟ ਨੇ, ਇੱਕ ਬੁੱਚੜ ਨੇ 50-60 ਸਿੱਖ ਕਿਸ਼ੋਰੀ ਲਾਲ ਨੇ ਕਤਲ ਕੀਤੇ ਨੇ, ਪਰ ਕਿਸੇ ਦਾ ਇਨਕਾਊਂਟਰ ਨਹੀਂ ਹੋਇਆ। ਇਹ ਐਨਕਾਊਂਟਰ ਸਿੱਖਾਂ ਦੇ ਹੋ ਰਹੇ ਨੇ। ਇਸ ਕੇਸ ਦੇ ਵਿੱਚ ਅਸੀਂ ਐਵੀਡੈਂਸ ਕਲੈਕਟ ਕਰ ਰਹੇ ਹਾਂ। ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਨੂੰ ਰੀਓਪਨ ਕਰਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇਹ ਜਿਹੜਾ ਪੁਲਿਸ ਦਾ ਦਾਅਵਾ ਹੈਗਾ, ਇਹ ਬਿਲਕੁਲ ਝੂਠਾ ਹੈਗਾ। ਇਹ ਤੁਹਾਨੂੰ ਅਸੀਂ ਫੋਟੋਆਂ ਅਪਲੋਡ ਕਰਕੇ ਦੱਸਾਂਗੇ।